ਜਿਹੜੇ ਬਾਜ਼ਾਰਾਂ 'ਚ ਜਾ ਕੇ ਤੁਸੀਂ ਟੂ ਪੀਸ ਕੋਟ ਪੈਂਟ ਦਸ ਦਸ ਹਜ਼ਾਰ ਰੁਪਏ ਦੇ ਲੈਂਦੇ ਹੋ, ਇੱਥੇ ਅਸੀਂ ਵੱਡਾ ਫਾਇਦਾ ਕਰਦੇ ਹਾਂ, ਦਸ ਹਜ਼ਾਰ ਟੂ ਪੀਸ ਕੋਟ ਪੈਂਟ ਉਨੱਤੀ ਸੌ ਪਚਾਨਵੇਂ ਦਿੰਦੇ ਹਾਂ, ਉਹ ਵੀ ਸਿਲਾਈ ਕਰਕੇ।
ਨਾ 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 ਤੱਗੜ ਸਾਹਿਬ, ਸਿਲਾਈ ਕਰਕੇ ਉਨੱਤੀ ਸੌ ਪਚਾਨਵੇਂ ਦਾ ਨਹੀਂ ਇਹ ਦੇਣੇ।
ਵਧਾਤਾ ਰੇਟ ਭਾਜੀ,
ਨਾ ਨਾ, ਵਧਾਣੇ ਦਾ ਘਟਾਤਾ ਰੇਟ ਹੋਰ, ਛੱਬੀ ਸੌ ਪਚਾਨਵੇਂ ਰੁਪਏ ਦੇ ਵਿੱਚ ਨਾ ਟੂ ਪੀਸ।
ਆਹ ਕੋਟ ਪੈਂਟ
ਹਾਂਜੀ, ਟੂ ਪੀਸ ਛੱਬੀ ਸੌ ਪਚਾਨਵੇਂ ਦਾ, ਥ੍ਰੀ ਪੀਸ ਚੌਂਤੀ ਸੌ ਦਸ ਰੁਪਏ ਦਾ,
ਲਓ ਛੱਬੀ ਸੌ ਪਚਾਨਵੇਂ ਟੂ ਪੀਸ ਕੋਟ ਪੈਂਟ ਨਾ ਸਿਲਾਈ ਕਰਕੇ। ਚੈਲੰਜ ਕਰਦੇ ਆ, ਜਿੱਥੇ ਮਰਜ਼ੀ ਦਰਜੀ ਭਰਾਵਾਂ ਕੋਲ ਚਲ ਜਾਓ, ਕੋਈ ਚਾਰ ਹਜ਼ਾਰ ਕੱਲੀ ਸਿਲਾਈ ਲੈਂਦਾ, ਕੋਈ ਪੈਂਤੀ ਸੌ ਸਿਲਾਈ ਲੈਂਦਾ। ਅਸੀਂ ਛੱਬੀ ਸੌ ਪਚਾਨਵੇਂ ਚ ਕੱਪੜਾ ਵੀ ਦੇਣਾ ਤੇ ਸਿਲਾਈ ਵੀ ਕਰਨੀ ਆ। ਥ੍ਰੀ ਪੀਸ ਕੋਟ ਪੈਂਟ ਦੇਣਾ ਤੁਹਾਨੂੰ ਚੌਂਤੀ ਸੌ ਦਸ ਦੇ ਵਿੱਚ।
ਚੌਂਤੀ ਸੌ ਦਸ ਰੁਪਏ। ਤੁਸੀਂ ਕੋਈ ਵੀ ਸਵਾ ਲਓ, ਛੱਬੀ ਸੌ ਪਚਾਨਵੇਂ ਚ ਸਾਰੇ ਰੰਗ ਮਿਲ ਜਾਣਗੇ ਤੁਹਾਨੂੰ, ਚੌਂਤੀ ਸੌ ਦਸ ਸਾਰੇ ਰੰਗ ਮਿਲ ਜਾਣਗੇ, ਪੂਰੀ ਰੇਂਜ ਅਵੇਲੇਬਲ ਹੈਗੀ ਆ। ਇਸ ਤੋਂ ਉੱਪਰ ਰੇਂਜ ਲੈਣੀ ਹੈ, ਆਪਣੇ ਕੋਲ ਪੈਂਤੀ ਸੌ ਰੁਪਏ ਰੇਂਜ ਵੀ ਹੈਗੀ ਆ, ਪੰਤਾਲੀ ਸੌ ਰੇਂਜ ਵੀ ਹੈਗੀ ਆ, ਪਚਵੰਜਾ ਸੌ ਰੇਂਜ ਵੀ ਹੈਗੀ ਆ।
ਬਈ ਜਿਵੇਂ ਕੈਡਨੀ, ਰੇਮੰਡ, ਸੀਆਰਾਮ, ਹੋਲਨ ਟੈਰੀ,
ਕੈਡਨੀ, ਸਿਆਰਾਮ, ਰੇਮੰਡ, ਹੋਲੈਂਡ ਟੈਰੀ, ਟੈਜ਼ਨੀ, ਸਾਰੇ ਬ੍ਰਾਂਡ ਅਵੇਲੇਬਲ ਹੈਗੇ ਆ
ਜਿਹੜੇ ਪੱਚੀ ਪੱਚੀ ਹਜ਼ਾਰ ਤੁਸੀਂ ਲੈਂਦੇ ਹੋ ਬਾਜ਼ਾਰਾਂ ਜਾ ਕੇ, ਅਸੀਂ ਤੁਹਾਨੂੰ ਸੱਤ ਹਜ਼ਾਰ ਚ, ਅੱਠ ਹਜ਼ਾਰ ਚ ਇਦਾਂ ਦੇ ਦੇਣੇ ਆ। ਜਿਹੜੇ ਪੰਦਰਾਂ ਪੰਦਰਾਂ ਹਜ਼ਾਰ ਚ ਆ, ਉਹ ਤੁਹਾਨੂੰ ਅਸੀਂ ਪੈਂਤੀ ਸੌ ਚ, ਚਾਰ ਹਜ਼ਾਰ ਚ ਇਦਾਂ ਦੇ ਦੇਣੇ ਹੈਗੇ ਆ।
ਆਪਣੇ ਕੋਲ। ਰੇਮੰਡ ਸਿਆਰਾਮ ਸਟਾਰਟ ਹੋ ਜਾਂਦਾ ਪੰਜ ਹਜ਼ਾਰ ਦੀ ਰੇਂਜ 'ਚ, ਰੇਮੰਡ ਸਟਾਰਟ ਹੋ ਜਾਂਦਾ ਸੱਤ ਹਜ਼ਾਰ ਦੀ ਰੇਂਜ 'ਚ, ਉਹ ਤੋਂ ਨਾਰਮਲ ਰੇਂਜ ਹੋਲੈਂਡ ਟੈਰੀ ਆ ਪੰਤਾਲੀ ਸੌ ਦੀ ਰੇਂਜ 'ਚ, ਟੈਜ਼ਨੀ ਪੰਤਾਲੀ ਸੌ ਰੇਂਜ 'ਚ, ਬੜੀ ਰੇਂਜ ਅਵੇਲੇਬਲ ਹੈਗੀ ਹੈ।
ਵੀ
ਡਿਜ਼ਾਈਨ ਤੁਸੀਂ ਇਹ 'ਚ ਕੋਈ ਵੀ ਬਣਾ ਸਕਦੇ ਹੋ, ਚਾਹੇ ਤੁਸੀਂ ਡਬਲ ਬ੍ਰੈਸਟ ਬਣਾ ਲਓ, ਚਾਹੇ ਤੁਸੀਂ ਜੋਧਪੁਰੀ ਬਣਾ ਲਓ, ਚਾਹੇ ਟੂ ਬਟਨ ਬਣਾ ਲਓ, ਚਾਹੇ ਥ੍ਰੀ ਬਟਨ ਬਣਾ ਲਓ, ਜਿਸ ਤਰ੍ਹਾਂ ਉਹ ਡਿਜ਼ਾਈਨ ਬਣ ਜਾਏਗਾ।
ਸੋ ਆਹ ਦੇਖੋ ਜੀ ਡਬਈ ਵਾਲਾ ਕੁੜਤਾ ਪਜਾਮਾ। ਮੁੰਡੇ ਕਹਿੰਦੇ ਜੇ ਕੁੜਤਾ ਪਜਾਮਾ ਪਾਉਣਾ ਤੇ ਅਸੀਂ ਡਬਈ ਵਾਲਾ ਪਾਉਣਾ। ਬਾਜ਼ਾਰਾਂ 'ਚ ਜਾ ਕੇ ਪਤਾ ਕਰੋ ਤਿੰਨ ਤਿੰਨ ਹਜ਼ਾਰ ਰੁਪਈਆ। ਬਾਈ ਜੀ ਡਬਈ ਵਾਲਾ ਕੁੜਤਾ ਪਜਾਮਾ ਤਿੰਨ ਹਜ਼ਾਰ ਦਾ ਰੇਟ ਕੀ ਇਹਦਾ?
ਨਾ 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 ਨਾ, ਬਾਜ਼ਾਰ 'ਚ ਸੱਚੀ ਤਿੰਨ ਹਜ਼ਾਰ ਦਾ ਮਿਲਦਾ, ਆਪਣੇ ਕੋਲ ਗਿਆਰਾਂ ਸੌ ਵੀਹ ਰੁਪਏ ਦਾ ਮਿਲੂਗਾ। ਆਪਾਂ ਉੱਤੇ ਵੀ ਡਿਸਕਾਊਂਟ ਦਿਆਂਗੇ ਕਸਟਮਰ ਨੂੰ, ਕੁੜਤੇ ਪਜਾਮੇ ਵੀਹ ਪਰਸੈਂਟ ਡਿਸਕਾਊਂਟ ਦਿਆਂਗੇ ਇਹਦੇ ਤੇ ਵੀ, ਉਹ ਦਿਆਂਗੇ ਡਿਸਕਾਊਂਟ ਵੀਹ ਪਰਸੈਂਟ।
ਕਿੰਨਾ ਡਿਸਕਾਊਂਟ? ਅੱਛਾ, ਵੀਹ ਪਰਸੈਂਟ ਹੋਰ ਡਿਸਕਾਊਂਟ ਦੇਣਾ। ਸੋ ਦੇਖੋ ਇਹਨੂੰ ਕਹਿੰਦੇ ਆਫਰਾਂ।
ਗੀਜ਼ਾ ਕਾਟਨ ਦਾ ਆਪਣੇ ਕੋਲ ਸਟਾਰਟ ਹੋ ਜਾਂਦਾ ਸੱਤ ਸੌ ਰੁਪਏ ਦਾ ਕੁੜਤਾ, ਜਿਹੜਾ ਬਾਜ਼ਾਰ 'ਚ ਪੰਦਰਾਂ ਸੌ ਦਾ ਮਿਲਦਾ, ਆਪਣੇ ਕੋਲ ਸੱਤ ਸੌ ਦਾ ਮਿਲੇਗਾ। ਉਸ ਤੋਂ ਬਾਅਦ ਦੁਬਈ ਵਾਲਾ ਆ ਜਾਏਗਾ, ਇਹ ਮਿਲੇਗਾ ਆਪਣੇ ਕੋਲ ਗਿਆਰਾਂ ਸੌ ਵੀਹ ਰੁਪਏ ਦਾ, ਜਿਹੜਾ ਬਾਜ਼ਾਰ 'ਚ ਤਿੰਨ ਹਜ਼ਾਰ ਦਾ ਮਿਲਦਾ।
ਦੇਖੋ ਜੀ, ਦੇਖੋ ਆਹ ਤਾਂ ਕੁੜਤੇ ਪਜਾਮੇ ਦੇ ਉੱਤੇ ਵੀ ਬਹੁਤ ਵੱਡੀਆਂ ਆਫਰਾਂ ਲਾਤੀਆਂ ਪ੍ਰੀਤ ਪੱਗੜੀ ਹਾਊਸ ਨੇ। ਕੁੜਤੇ ਪਜਾਮਿਆਂ ਤੇ ਵੀ ਲਾਤੀਆਂ ਵੱਡੀਆਂ ਆਫਰਾਂ। ਜਿਹੜਾ ਡਬਈ ਵਾਲਾ ਕੁੜਤਾ ਵਾ ਤਿੰਨ ਹਜ਼ਾਰ ਦਾ, ਇੱਥੇ ਗਿਆਰਾਂ ਸੌ ਵੀਹ ਚ ਦਵਾਂਗੇ। ਜਿਹੜਾ ਗੀਜ਼ਾ ਕਾਟਨ ਪੰਦਰਾਂ ਸੋਲਾਂ, ਸੱਤ ਸੌ ਰੁਪਏ ਦਵਾਂਗੇ। ਤੇ ਕੁੜਤੇ ਪਜਾਮੇ ਦੇ ਉੱਤੇ ਕੁੜਤੇ ਪਜਾਮੇ ਦੇ ਉੱਤੇ ਵੀਹ ਪਰਸੈਂਟ ਡਿਸਕਾਊਂਟ ਵੀ ਦਵਾਂਗੇ।
ਉਹਦੇ ਉੱਤੇ ਵੀ ਡਿਸਕਾਊਂਟ। ਕਲਰ ਦੀ ਵੀ ਰੇਂਜ ਪੂਰੀ ਅਵੇਲੇਬਲ ਹੈਗੀ ਆ, ਲਾਈਟ ਕਲਰ ਲੈਣੇ ਆ, ਬ੍ਰਾਈਟ ਲੈਣੇ ਆ, ਡਾਰਕ ਕੋਈ ਲੈਣਾ, ਸਾਰੇ ਮਿਲ ਜਾਣਗੇ।
ਸੋ ਜਿੱਦਾਂ ਦਾ ਮਰਜ਼ੀ ਤੁਸੀਂ ਇਹਦੇ ਵਿੱਚੋਂ ਕਲਰ ਵੀ ਲੈ ਕੇ ਜਾ ਸਕਦੇ ਆ। ਸੋ ਦੇਖੋ ਕੋਟ ਪੈਂਟ ਤੁਸੀਂ ਲੈ ਲੈ, ਕੁੜਤੇ ਪਜਾਮੇ ਵਾਲੇ ਮੇਰੇ ਭਰਾਵਾਂ ਨੇ ਜਿਹੜੇ ਪੱਗਾਂ ਬੰਨ੍ਹਦੇ, ਪੱਗਾਂ ਲਈ ਵੀ ਸਾਡੇ ਕੋਲ ਬਹੁਤ ਸਾਰੀ ਵੈਰਾਈਟੀ ਆ। ਆਹ ਦੇਖੋ ਸਾਡੇ ਕੋਲ ਪੱਗਾਂ ਦੇ ਵਿੱਚ ਪੰਜ ਸੌ ਪੰਜਾਹ ਤੋਂ ਵੱਧ ਰੰਗ ਆ। ਰੰਗ ਫੇਟ ਹੋ ਜਾਵੇ, ਡੱਬ ਪੈ ਜਾਵੇ, ਝਿਰਕ ਪੈ ਜਾਵੇ, ਅਸੀਂ ਗਰੰਟੀ ਲੈਂਦੇ ਆ, ਬਦਲ ਕੇ ਦੇ ਦਾਂਗੇ। ਤਿੰਨ ਮਹੀਨੇ ਦੀ ਗਰੰਟੀ ਹੈਗੀ ਆ। ਬਹੁਤ ਸੋਹਣੀ ਵੈਰਾਈਟੀ ਆ ਪੱਗਾਂ ਦੇ ਵਿੱਚ। ਰੂਬੀਆ ਲੈਣਾ, ਫੁੱਲਵੈਲ ਲੈਣਾ ਆ, ਪੰਜਾਬ ਪੁਲਿਸ ਦੇ ਲਈ ਤੁਸੀਂ ਦੇਖ ਲਓ, ਜਿਹੜੇ ਭੈਣ ਭਰਾ ਦਮਾਲਾ ਸਾਹਿਬ ਸਿਉਂਦੇ ਉਹ ਦੇਖ ਲਓ, ਉਹਨਾਂ ਲਈ ਵੈਰਾਈਟੀਆਂ ਤੁਹਾਨੂੰ ਬਹੁਤ ਸਾਰੀਆਂ ਮਿਲ ਜਾਣੀਆਂ। ਸੂਟਾਂ ਥੱਲੇ ਲਾਉਣਾ ਲਾਈਨਿੰਗ ਦਾ ਕੱਪੜਾ ਵੀ ਹੈਗਾ ਆਪਣੇ ਕੋਲ।
ਲਾਈਨਿੰਗ ਵੀ ਮਿਲ ਜਾਏਗੀ ਆਪਣੇ ਕੋਲ, ਪੈਂਤੀ ਰੁਪਏ ਤੋਂ ਸਟਾਰਟ ਹੋ ਜਾਂਦੀ ਲਾਈਨਿੰਗ ਆਪਣੀ, ਪੈਂਤੀ ਰੁਪਏ, ਚਾਲੀ ਰੁਪਏ, ਪੰਜਾਹ ਰੁਪਏ, ਵਧੀਆ ਲਾਈਨਿੰਗ ਮਿਲ ਜਾਂਦੀ ਆਪਣੇ ਕੋਲ।
ਦੇਖੋ ਤੁਸੀਂ ਸ਼ਰਟਾਂ ਲੈਣੀਆਂ, ਚੈੱਕ ਦੇ ਵਿੱਚ ਲੈਣੀਆਂ, ਪਲੇਨ ਦੇ ਵਿੱਚ ਲੈਣੀਆਂ, ਤੁਸੀਂ ਜਿੱਦਾਂ ਦੀ ਵੀ ਲੈਣੀ, ਲਾਈਨਿੰਗ ਦੇ ਵਿੱਚ ਲੈਣੀਆਂ, ਸ਼ਰਟਾਂ ਵੀ ਤੁਹਾਨੂੰ ਮਿਲ ਜਾਣੀਆਂ ਹੈਗੀਆਂ।
ਸ਼ਰਟ ਆਪਣੇ ਕੋਲ ਸਟਾਰਟ ਹੋ ਜਾਂਦੀ ਦੋ ਸੌ ਰੁਪਏ ਮੀਟਰ ਤੋਂ, ਨੀਅਰ ਅਬਾਊਟ ਸਾਢੇ ਤਿੰਨ ਸੌ ਸ਼ਰਟ ਪੈ ਜਾਂਦੀ ਹੈ।
ਹਾਂ,
ਉਸ ਤੋਂ ਉੱਪਰ ਕਾਫੀ ਰੇਂਜ ਹੈਗੀ ਆ, ਤਿੰਨ ਸੌ, ਚਾਰ ਸੌ, ਪੰਜ ਸੌ, ਛੇ ਸੌ, ਸਾਰੀ ਰੇਂਜ ਅਵੇਲੇਬਲ ਹੈਗੀ ਸ਼ਰਟ।
ਹਰ ਤਰ੍ਹਾਂ ਦੀ ਵੈਰਾਈਟੀ ਦੇ ਦੋਗੇ।
ਹਾਂ ਜੀ,
ਅੱਛਾ, ਹੁਣ ਸਾਡੇ ਅਫਸਰ ਸਾਹਿਬਾਨ, ਐਸਐਸਪੀ ਸਾਹਿਬ, ਡੀਐਸਪੀ ਸਾਹਿਬ, ਐਸਡੀਐਮ ਸਾਹਿਬ, ਠੰਡ ਆ ਚੱਲੀ ਮੋਰੇ, ਬਲੇਜ਼ਰ ਵੀ ਲੈਣੀ ਆ, ਬਾਸਕਟ ਵੀ ਲੈਣੀ ਆ, ਲੌਂਗ ਕੋਟ ਵੀ ਬਣਾਉਣੇ ਆ, ਉਹਨਾਂ ਲਈ ਕਿਹੜੀ?
ਹਾਂ, ਸਾਰੇ ਕੱਪੜੇ ਅਵੇਲੇਬਲ ਹੋ ਗਏ। ਲੌਂਗ ਕੋਟ ਦੇ ਤੁਸੀਂ ਕਹੋਗੇ ਚੈੱਕ ਲੈਣਾ, ਚੈੱਕ ਮਿਲ ਜਾਏਗਾ, ਪਲੇਨ ਕਹੋ ਪਲੇਨ ਮਿਲ ਜਾਏਗਾ, ਡੋਬੀ ਚੈੱਕ ਉਹ ਵੀ ਮਿਲ ਜਾਏਗਾ, ਸਾਰੇ ਮਿਲ ਜਾਣਗੇ।
ਆ ਵੀ ਬਹੁਤ ਸੋਹਣਾ ਆ
ਪਲੇਨ ਚ ਤਾਂ ਅੱਠ ਨੌ ਰੰਗ ਵੱਖਰੇ ਮਿਲਣਗੇ ਨਾਲ ਹੋਰ ਦੇ।
ਜੀ।
ਸਾਰੀ ਰੇਂਜ ਅਵੇਲੇਬਲ ਹੈਗੀ ਆਪਣੇ ਕੋਲ, ਬਲੇਜ਼ਰ ਦੀ, ਵਾਸਕਟ ਦੀ, ਚੈੱਕ ਸਾਰੀ ਅਵੇਲੇਬਲ ਹੈਗੀ ਹੈ। ਸ਼ੇਰਵਾਨੀ ਵੀ ਅਵੇਲੇਬਲ ਆਪਣੇ ਕੋਲ ਸਟਾਰਟ ਹੋ ਜਾਂਦੀ ਹੈ ਪੈਂਹਠ ਸੌ ਰੁਪਏ ਤੋਂ, ਸਵਾ ਕੇ ਦਿਆਂਗੇ ਪੈਂਹਠ ਸੌ ਰੁਪਏ, ਸੱਤ ਹਜ਼ਾਰ, ਅੱਠ ਹਜ਼ਾਰ, ਪੂਰੀ ਰੇਂਜ ਅਵੇਲੇਬਲ ਹੈਗੀ ਹੈ।
ਹੂੰ ਚਲੋ ਜੀ, ਛੇਤੀ ਆ ਜਾਓ ਪ੍ਰੀਤ ਪਗੜੀ ਹਾਊਸ, Hall bazaar, ਗੋਲ ਹੱਟੀ ਚੌਂਕ ਦੇ ਨੇੜੇ, ਜਿੱਥੇ ਵੱਡੇ ਫਾਇਦੇ ਹੋਣੇ। ਬਾਈ, ਸੋਸ਼ਲ ਮੀਡੀਆ ਤੇ ਹੈਗੇ ਆਪਾਂ?
ਹਾਂਜੀ, ਪੂਰੇ ਹੈਗੇ ਜੀ। ਪ੍ਰੀਤ ਪਗੜੀ ਹਾਊਸ ਨਾਂ ਦਾ ਪੇਜ ਆਪਣਾ ਇੰਸਟਾਗ੍ਰਾਮ ਤੇ, ਪ੍ਰੋਪਰ ਵਰਲਡ ਵਾਈਡ ਸ਼ਿਪਿੰਗ ਕਰੀਦੀ ਹੈ। ਜਿਹੜਾ ਪਰਸਨ ਇਹਨੂੰ ਫੋਲੋ ਕਰਕੇ ਆਏਗਾ, ਉਹਨੂੰ ਐਕਸਟਰਾ ਦਸ ਪਰਸੈਂਟ ਡਿਸਕਾਊਂਟ ਮਿਲੇਗਾ।
ਸੋ ਆਹ ਦੇਖੋ ਜੀ, ਪ੍ਰੀਤ ਪਗੜੀ ਹਾਊਸ ਦਾ ਇੰਸਟਾਗ੍ਰਾਮ ਤੇ ਪੇਜ ਆ, ਇਹਨੂੰ ਤੁਸੀਂ ਫੋਲੋ ਕਰ ਲਓ। ਫੋਲੋ ਕਰਕੇ ਆ ਕੇ ਸਕਰੀਨਸ਼ਾਟ ਵੀ ਦਿਖਾ ਦਿਓ, ਆਪਣਾ ਫੋਲੋ ਕੀਤਾ ਦਿਖਾ ਦਿਓ, ਪ੍ਰੂਫ ਦੇ ਦਿਓ। ਕੋਈ ਵੀ ਸਮਾਨ ਲੈ ਲਓ ਇੱਥੋਂ, ਕੋਟ ਪੈਂਟ ਲੈ ਲਓ, ਕੁੜਤੇ ਪਜਾਮੇ ਲੈ ਲਓ, ਸ਼ੇਰਵਾਨੀਆਂ, ਦਸ ਪਰਸੈਂਟ ਐਕਸਟਰਾ ਡਿਸਕਾਊਂਟ ਦੇਵਾਂਗੇ ਜੇ ਤੁਸੀਂ ਇਹਨੂੰ ਫੋਲੋ ਕਰਕੇ ਆਉਂਦੇ ਆ।
ਕੋਈ ਵੀ ਚੀਜ਼ ਲੈ ਲਓ, ਪੱਗ ਲੈ ਲਓ, ਕੋਟ।
ਬਾਕੀ ਤੁਸੀਂ ਦੇਸ਼ ਵਿਦੇਸ਼ 'ਚ ਬੈਠੇ ਹੋ, ਇੰਡੀਆ ਜਾਂ ਆਊਟ ਆਫ ਇੰਡੀਆ, ਤੁਸੀਂ ਕੋਈ ਵੀ ਸਮਾਨ ਲੈਣਾ ਆ, ਨੰਬਰ ਸਕਰੀਨ ਤੇ ਆ, ਵੀਡੀਓ ਕਾਲ ਦੀ ਸਰਵਿਸ ਦੇਵਾਂਗੇ, ਡਿਲੀਵਰੀ ਵੀ ਦੇਵਾਂਗੇ, ਤੁਸੀਂ ਆਨਲਾਈਨ ਵੀ ਸ਼ਾਪਿੰਗ ਕਰ ਸਕਦੇ ਹੋ। ਤੁਸੀਂ ਜਦੋਂ ਸ਼੍ਰੀ ਦਰਬਾਰ ਸਾਹਿਬ ਆਉਂਦੇ ਹੋ ਮੱਥਾ ਟੇਕਣ, ਉੱਥੋਂ ਮੱਥਾ ਟੇਕ ਕੇ ਤੁਸੀਂ ਆਪਣੀਆਂ ਰੰਗ ਬਰੰਗੀਆਂ ਪਸੰਦ ਦੀਆਂ ਦਸਤਾਰਾਂ, ਦਮਾਲੇ, ਕੁੜਤੇ ਪਜਾਮੇ, ਸ਼ੇਰਵਾਨੀਆਂ, ਬਲੇਜ਼ਰ, ਬਾਸਕਟ ਇੱਥੋਂ ਲੈ ਕੇ ਜਾ ਸਕਦੇ। ਸਿਰਫ ਪੰਜ ਮਿੰਟ ਦੀ ਦੂਰੀ ਤੇ Hall bazaar ਆ, ਜਿੱਥੇ ਤੁਹਾਡੇ ਵੱਡੇ ਫਾਇਦੇ ਹੋਣੇ ਆ। ਕੁੜਤੇ ਪਜਾਮੇ ਉੱਤੇ ਸਪੈਸ਼ਲ ਵੀਹ ਪਰਸੈਂਟ ਡਿਸਕਾਊਂਟ ਆਫਰ ਚੱਲ ਰਹੀ ਆ।